ਸ਼੍ਰੀਮਾਨ ਜੀ, ਮੈਂ ਆਪਣਾ ਬੱਚਾ ਪ੍ਰਾਈਵੇਟ ਸਕੂਲ ਵਿੱਚ ਫ੍ਰੀ ਪੜ੍ਹਾ ਸਕਦਾ?
ਬਿਲਕੁਲ।
ਮੇਰੀ ਆਰਥਿਕ ਇੰਨੀ ਜ਼ਿਆਦਾ ਨਹੀਂ ਹੈਗੀ, ਬਟ ਕਿਵੇਂ ਕਰਾਂ?
RTE act 2009 parliament ਵੱਲੋਂ ਪਾਸ ਹੈ, ਪੂਰੇ ਭਾਰਤ ਵਿੱਚ ਲਾਗੂ ਹੈ। ਇਸ ਤਹਿਤ ਜਿਹੜੇ ਹੈ ਗਰੀਬ ਅਤੇ ਕਮਜ਼ੋਰ ਵਰਗ ਦੇ ਬੱਚੇ ਪ੍ਰਾਈਵੇਟ ਸਕੂਲਾਂ ਵਿੱਚ ਫ੍ਰੀ ਦਾਖਲਾ ਲੈ ਸਕਦੇ।
ਇਹਦੇ ਲਈ ਮੈਨੂੰ ਪ੍ਰਿੰਸੀਪਲ ਸਾਹਿਬ ਕਿਵੇਂ ਕਰਨਾ ਪਏਗਾ?
ਤੁਸੀਂ ਇੱਕ ਸਿੰਪਲ ਐਪਲੀਕੇਸ਼ਨ ਲਿਖਣੀ ਹੈ। ਐਪਲੀਕੇਸ਼ਨ ਲਿਖ ਕੇ ਪ੍ਰਿੰਸੀਪਲ ਸਾਹਿਬ ਕੋਲ ਲੈ ਕੇ ਜਾਓ ਔਰ ਉਹ ਜ਼ਰੂਰ ਤੁਹਾਨੂੰ ਹਰ ਹਾਲ ਦੇ ਵਿੱਚ ਲਿਖ ਕੇ ਦੇਣਗੇ ਜੇ ਐਡਮਿਸ਼ਨ ਕਰ ਸਕਦੇ ਆ ਕਿ ਨਹੀਂ ਕਰ ਸਕਦੇ। ਹਰ ਹਾਲ ਦੇ ਵਿੱਚ ਉਹ ਤੁਹਾਨੂੰ ਲਿਖ ਕੇ ਦੇਣਗੇ। ਆਰਟੀਈ ਦੇ ਐਕਟ ਦੇ ਮੁਤਾਬਕ ਐਡਮਿਸ਼ਨ ਜ਼ਰੂਰੀ ਹੈ।
ਜੇ ਉਹ ਨਾ ਵੀ ਦੇਣ, ਪ੍ਰਿੰਸੀਪਲ ਸਾਹਿਬ ਮਨਾ ਕਰ ਦੇਣ ਕੋਈ ਬਹਾਨਾ ਲਾ ਕੇ?
ਆਰਟੀਈ ਦੇ ਮੁਤਾਬਕ ਉਹ ਇੰਨਾ ਨਹੀਂ ਕਰਨਗੇ ਔਰ ਕਿਉਂਕਿ ਉਹਨਾਂ ਨੇ ਵੀ ਸਾਰਾ ਸਿਸਟਮ ਦੇਖਣਾ ਹੈ, ਜ਼ਰੂਰ ਤੁਹਾਨੂੰ ਉਹ ਲਿਖ ਕੇ ਦੇਣਗੇ ਜੇ ਦਾਖਲ ਨਹੀਂ ਕਰਨਗੇ।
ਕੋਈ ਸਰਕਾਰੀ ਅਫਸਰ ਵੀ ਹੋਊਗਾ ਜਿਹੜਾ ਮੈਨੂੰ ਮਦਦ ਕਰ ਸਕੇ ਜੇ ਨਾ?
ਬਿਲਕੁਲ, ਬਿਲਕੁਲ ਜੀ, ਜ਼ਿਲ੍ਹਾ ਸਿੱਖਿਆ ਅਫਸਰ ਜਿਹੜਾ ਹੈ, ਤੁਸੀਂ ਕਿਹੜੇ ਜ਼ਿਲ੍ਹੇ 'ਚ ਰਹਿੰਦੇ ਹੋ ਜੀ?
ਸੰਗਰੂਰ ਜ਼ਿਲ੍ਹੇ।
ਸੰਗਰੂਰ ਜ਼ਿਲ੍ਹੇ 'ਚ। ਜੇ ਸੰਗਰੂਰ ਤੁਸੀਂ ਜ਼ਿਲ੍ਹਾ ਸਿੱਖਿਆ ਅਫਸਰ ਹੈ ਐਲੀਮੈਂਟਰੀ ਸੰਗਰੂਰ ਨੂੰ ਮਿਲ ਸਕਦੇ ਹੋ।
ਪਰ ਫਿਰ ਵੀ ਮੈਨੂੰ ਕੋਈ ਦਿੱਕਤ ਆਵੇ ਤੇ ਮੈਂ ਕੀ ਕਰਾਂ?
ਇਹਦੇ ਵੀ ਸਾਡੇ ਨੰਬਰ ਦਿੱਤੇ ਹੋਏ ਨੇ ਜੀ, ਦੇਖੋ ਸਾਡੀ ਕਮੇਟੀ ਦੇ ਨੰਬਰ ਨੇ।
ਅੱਛਾ ਜੀ। ਆਹ ਦੇਖੋ ਜੀ।
ਕੋਈ ਨੰਬਰ ਕਿਤੇ ਕੋਈ ਦਿੱਕਤ ਆਉਂਦੀ ਹੈ, ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਜੀ।
ਤੋ ਭਰਾਵੋ, ਬਹੁਤ ਹੀ ਖੁਸ਼ਖਬਰੀ ਦੀ ਗੱਲ ਹੈ, ਆਪਾਂ ਪੰਜਾਬ 'ਚ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ 'ਚ ਪੜ੍ਹਾ ਸਕਦੇ ਬਿਨਾਂ ਕਿਸੇ ਖਰਚੇ ਤੋਂ, ਤੇ ਇਹਦਾ ਲਾਹਾ ਤੁਸੀਂ ਜ਼ਰੂਰ ਲਓ ਤੇ ਬੱਚਿਆਂ ਦਾ ਭਵਿੱਖ ਜ਼ਰੂਰ ਸੰਵਾਰੋ।